ਹਾਂਜੀ, ਅਸੀਂ ਪੰਜ ਵਜੇ ਸਾਨੂੰ ਪਤਾ ਲੱਗਿਆ ਸੀ, ਸਾਨੂੰ ਬਹੁਤ ਹੋਇਆ ਜੀ ਵੀ ਇਹ ਗੱਲ ਕੀ ਹੋ ਗਈ ਹੈ।
ਠੀਕ ਠੀਕ ਹੈ,
ਅਤੇ ਬਹੁਤ ਵਧੀਆ ਰਾਜਵੀਰ ਸਾਡਾ ਪੁੱਤ ਬਹੁਤ ਵਧੀਆ ਸੀਗਾ। ਵਾਹਿਗੁਰੂ ਅਸੀਂ ਕਹਿ- ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨੂੰ ਮਿਹਰ ਕਰੇ, ਤੰਦਰੁਸਤੀ ਦੇਵੇ।
ਕਿਉਂਕਿ ਤੁਹਾਡੇ ਤਾਂ ਹੱਥਾਂ ਦੇ ਵਿੱਚ ਹੀ ਜਵਾਨ ਹੋ।
ਹਾਂਜੀ ਹਾਂਜੀ, ਬਹੁਤ ਛੋਟਾ ਸੀ ਸਾਡੇ ਵਿਆਹ ਨੂੰ ਤਾਂ, ਸੱਤ ਅੱਠ ਕੁ ਸਾਲ ਦਾ ਹੀ ਸੀਗਾ।
ਠੀਕ ਠੀਕ ਹੈ,
ਹਾਂਜੀ, ਉਦੋਂ ਬਾਅਦ ਹੀ ਇਹ ਜਵਾਨ ਹੋਇਆ ਜੀ।
ਠੀਕ ਹੈ। ਹੁਣ ਲਾਸਟ ਟਾਈਮ ਤੁਹਾਡੀ ਕਦੋਂ ਗੱਲ ਜਾਂ ਮੁਲਾਕਾਤ ਹੋਈ ਜਾਂ ਫੋਨ ਤੇ ਗੱਲ ਕਦੋਂ ਹੋਈ ਆਖਰੀ?
ਸਾਡੇ ਜੀ ਕਾਫੀ ਟਾਈਮ ਹੋ ਗਿਆ ਜੀ, ਸਾਡੇ ਤਾਂ ਦੋ ਤਿੰਨ ਸਾਲ ਹੋਈ ਨੂੰ ਗੱਲ।
ਗੱਲ ਹੋਈ ਨਹੀਂ?
ਨਹੀਂ ਜੀ, ਹੋਈ ਨਹੀਂ ਸੀ ਸਾਡੀ ਤਾਂ।
ਨਹੀਂ, ਇੱਥੇ ਆਉਂਦਾ ਨਹੀਂ ਪਿੰਡ?
ਨਹੀਂ, ਇੱਥੇ ਘੱਟ ਹੀ ਆਉਂਦੇ ਆ ਜੀ।
ਘੱਟ ਆਉਂਦੇ ਆ।
ਹਾਂਜੀ ਹਾਂਜੀ।
ਉਹਨਾਂ ਦੇ ਮਾ- ਮਾਤਾ ਆਉਂਦੇ ਨੇ?
ਹਾਂਜੀ, ਮਾਤਾ ਮਹੀਨੇ ਡੇਢ ਮਹੀਨੇ ਬਾਅਦ ਆਉਂਦੇ ਨੇ।
ਉਹ ਤਾਂ ਮਿਲਦੇ ਹੋਣੇ ਆ।
ਹਾਂਜੀ, ਉਹ ਮਿਲ ਜਾਂਦੇ ਨੇ।
ਠੀਕ ਹੈ।
ਹਾਂਜੀ।
ਅੱਛਾ, ਉਹ ਤਾਂ ਸਟੇਜ ਤੇ ਦੇਖਦੇ ਹੋਵੋਗੇ ਤਾਂ ਮਨ ਨੂੰ ਬਹੁਤ ਖੁਸ਼ੀ ਹੋਣੀ ਵੀ ਸਾਡਾ ਬੱਚਾ ਬਹੁਤ ਤਰੱਕੀਆਂ ਕਰ ਗਿਆ।
ਹਾਂਜੀ, ਸਾਨੂੰ ਬਹੁਤ ਖੁਸ਼ੀ ਆ ਵੀ ਇਹ ਇੱਥੇ ਤੱਕ ਪਹੁੰਚ ਗਿਆ ਸਾਡਾ ਬੱਚਾ ਜੀ।
ਠੀਕ ਹੈ,
ਸਾਨੂੰ ਅੱਜ ਬਹੁਤ ਦੁੱਖ ਹੋਇਆ ਜਦੋਂ ਉਹਦੇ ਸੱਟ ਵੱਜੀ ਇੰਨੀ, ਅਤੇ ਵਾਹਿਗੁਰੂ ਉਹਨੂੰ ਤੰਦਰੁਸਤੀ ਦੇਵੇ।
ਠੀਕ ਹੈ। ਅੱਛਾ, ਉਹਦੇ ਚਾਚਾ ਜੀ ਤਾਂ ਉਦੋਂ ਵੀ ਮਨ ਭਰਿਆ ਆਉਂਦਾ ਕਿਉਂਕਿ ਉਹ ਤਾਂ ਬਾਹਰ ਬੈਠੇ ਨੇ, ਇੰਡੀਆ ਵੀ ਨਹੀਂ ਹੈਗੇ।
ਹਾਂਜੀ, ਉਹ ਬਹੁਤ ਦੁਖੀ ਹੋਇਆ ਜਦੋਂ ਅਸੀਂ ਉਹਨਾਂ ਨੂੰ ਦੱਸਿਆ ਵੀ ਇਹ ਰਾਜਵੀਰ ਨਾਲ ਇੱਦਾਂ ਹੋ ਗਿਆ, ਅਤੇ ਉਹਨਾਂ ਨੇ ਬਹੁਤ ਕਿਹਾ ਵੀ ਦੁੱਖ ਹੋਇਆ ਉਹਨਾਂ ਨੂੰ।
ਠੀਕ ਹੈ। ਕਿਉਂਕਿ ਕਈ ਵਾਰੀ ਬੰਦੇ ਦੇ ਹਾਲਾਤ ਇਹੋ ਜਿਹੇ ਆ ਆ ਰਹੇ ਨੇ ਜਾਂ ਫਿਰ ਕਈ ਵਾਰੀ ਬੰਦਾ ਮਜਬੂਰੀ 'ਚ ਬੱਝਿਆ ਹੁੰਦਾ, ਨਹੀਂ ਆ ਸਕਦਾ।
ਨਹੀਂ, ਹਜੇ ਤਾਂ ਜੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਕਹਿੰਦੇ ਦੇਖਦੇ ਹਾਂ ਵੀ ਕਿਵੇਂ ਬਣਦੀ ਹੈ ਗੱਲ।
ਠੀਕ ਹੈ,
ਹਾਂਜੀ, ਹਜੇ ਵੀ ਇੱਧਰ ਪਤਾ ਲੱਗਦਾ ਕਿਵੇਂ ਆ ਰਾਜਵੀਰ, ਬਈ ਵਾਹਿਗੁਰੂ ਉਹਨੂੰ ਠੀਕ ਹੀ ਕਰੇ।
ਠੀਕ। ਪਰ ਜਿ- ਜਿਵੇਂ ਜਿਵੇਂ ਤੁਸੀਂ ਖਬਰਾਂ ਸੁਣਦੇ ਹੋਵੋਗੇ ਮਾਤਾ ਜੀ, ਮਨ ਤਾਂ ਭਰਦਾ, ਨਾਲੇ ਇਹ ਹੁੰਦਾ ਵੀ ਸਾਡੇ ਹੱਥਾਂ 'ਚ ਜਵਾਨ ਹੋਇਆ ਸਾਡਾ ਆਪਦਾ ਬੱਚਾ ਅੱਜ ਇਸ ਕੰਡੀਸ਼ਨ ਦੇ ਵਿੱਚ ਹੈ।
ਹਾਂਜੀ, ਸਾਡਾ ਮਨ ਬਹੁਤ ਖਰਾਬ ਹੋਇਆ ਜੀ ਬਈ ਬੱਚੇ ਨਾਲ ਐਂ ਕਿਉਂ ਹੋ ਗਿਆ, ਬਈ ਬਹੁਤ ਸਾਊ ਬੱਚਾ ਸੀਗਾ ਅਤੇ ਬਈ ਹੁਣ ਵਾਹਿਗੁਰੂ ਨੇ ਇੱਥੇ ਤੱਕ ਉਹਨੂੰ ਪਹੁੰਚਦਾ ਕੀਤਾ ਸੀਗਾ, ਬਈ ਮਿਹਰ ਕਰੇ, ਉਹਨੂੰ ਤੰਦਰੁਸਤੀ ਦੇਵੇ।
ਠੀਕ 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 ਹੈ, ਠੀਕ ਹੈ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਸੋ ਇਹ ਸਨ Rajvir Jawanda ਦੇ ਚਾਚੀ ਜੀ।
ਉਹਨਾਂ ਉਹ ਭੈਣ ਨੇ, ਉਹਨਾਂ ਦੀ ਵੀ ਲੈ ਲਓ ਇੰਟਰਵਿਊ ਥੋੜ੍ਹੀ ਜਿਹੀ।
ਠੀਕ ਹੈ। ਅੱਛਾ ਭੈਣੇ, ਅ, ਜਿਹੜੀਆਂ ਭੈਣਾਂ ਹੁੰਦੀਆਂ ਨਾ, ਉਹ ਤਾਂ ਵੈਸੇ ਹੀ ਉਹਨਾਂ ਦਾ ਬਹੁਤ ਪਿਆਰ ਹੁੰਦਾ ਭਰਾਵਾਂ ਦੇ ਨਾਲ, ਉੱਤੋਂ ਭਰਾ ਸੁਪਰਸਟਾਰ ਹੋਵੇ ਤਾਂ ਹੋਰ ਵੀ ਜ਼ਿਆਦਾ ਹੁੰਦਾ।
ਹਾਂਜੀ ਵੀਰੇ।
ਤਾਂ ਜਦੋਂ ਇਹ ਖਬਰ ਸੁਣੀ ਫਿਰ ਭੈਣੇ ਮਨ ਤਾਂ ਭਰਦਾ ਹੀ ਆ, ਦਿਲ ਤਾਂ ਦੁਖਦਾ ਹੀ ਆ ਨਾ।
ਹਾਂਜੀ ਵੀਰੇ, ਵੀ ਉਹ ਸਾਡੇ ਨਾਲ ਬਹੁਤ ਟਾਈਮ ਤੋਂ ਇਹ ਵਧੀਆ ਸੀਗੇ ਅਤੇ ਹੈ ਨਾ ਸਾਨੂੰ ਬਹੁਤ ਦੁੱਖ ਲੱਗਿਆ ਇਹ ਗੱਲ ਦਾ ਵੀ ਉਹ ਹੁਣ ਇਸ ਤਰ੍ਹਾਂ ਹੋ ਗਏ ਨੇ। ਰੱਬ ਮਿਹਰ ਕਰੇ ਉਹਨਾਂ ਅੱਗੇ ਅਤੇ ਜਲਦ ਤੋਂ ਜਲਦ ਠੀਕ ਕਰਨ।
ਹੂੰ ਹੂੰ
ਅਤੇ ਹੁਣ ਸਾਨੂੰ ਤਾਂ ਬਹੁਤ ਖੁਸ਼ੀ ਸੀ ਵੀ ਉਹ ਸਾਡੇ ਇੰਨੇ ਅਗਾਂਹ ਤੱਕ ਪਹੁੰਚੇ ਨੇ, ਵੀ ਹੁਣ ਹੋਰ ਵੀ ਤਰੱਕੀਆਂ ਕਰਦੇ।
ਠੀਕ ਹੈ ਜੀ।
ਮੈਂ ਤਾਂ ਕਹਿੰਦੀ ਹਾਂ ਵੀ ਜਲਦ ਤੋਂ ਜਲਦ ਠੀਕ ਹੋ ਜਾਣ।
ਅੱਛਾ, ਤੁ- ਤੁਸੀਂ ਤਾਂ ਗੱਲ ਕਰਦੇ ਹੋ ਕਦੇ ਹੁੰਦੇ ਸੀਗੇ ਜਾਂ ਫੋਨ ਤੇ ਜਾਂ ਮੈਸੇਜ ਕਿਤੇ ਹੁੰਦੀ ਸੀ ਗੱਲ?
ਜਦ ਆ ਜਾਂਦੇ ਸੀ ਤਾਂ ਮਿਲ ਜਾਂਦੇ ਸੀਗੇ, ਉੱਦਾਂ ਵਧੀਆ ਸੀਗੇ, ਆਉਂਦੇ ਜਾਂਦੇ ਰਹਿੰਦੇ ਸੀਗੇ ਅਤੇ ਵਧੀਆ ਸਾਰਾ ਕੁਛ ਵਧੀਆ ਸੀਗਾ।
ਠੀਕ ਹੈ। ਅੱਛਾ ਭੈਣਾਂ ਜਦੋਂ ਵੀ ਕੋਈ ਭਰਾ ਨੂੰ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਨਿੱਕੀ ਜਿਹੀ ਗੱਲ ਤੇ ਪਾਠ ਸੁੱਖ ਲੈਂਦੀਆਂ ਨੇ। ਤੁਸੀਂ ਵੀ ਅਰਦਾਸਾਂ ਕੀਤੀਆਂ ਹੋਣੀਆਂ ਵੀ ਮੇਰੇ ਵੀਰ ਨੂੰ ਠੀਕ ਕਰਿਓ।
ਹਾਂਜੀ, ਜਦੋਂ ਸੁਣਿਆ, ਮੈਂ ਤਾਂ ਪੜ੍ਹ ਕੇ ਆਈ ਸੀ, ਮੈਂ ਉਦੋਂ ਸੁਣਿਆ ਸੀਗਾ ਵੀ ਇੱਦਾਂ ਹੋ ਗਿਆ ਵੀਰੇ ਨਾਲ, ਪਰ ਇਹ ਹੋਣਾ ਨਹੀਂ ਚਾਹੀਦਾ ਸੀਗਾ ਅਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ ਵੀ ਇੱਕ ਉਹ ਸਾਡੇ ਲਈ ਇੰਨਾ, ਸਾਡੇ ਪਰਿਵਾਰ ਲਈ, ਸਭ ਸਾਰਿਆਂ ਲਈ ਇੰਨਾ ਕੁਛ ਕਰਦੇ ਆ ਅਤੇ ਵੀ ਸਾਰੇ ਪਿੰਡ ਲਈ ਵੀ ਕਰਦੇ ਆ, ਸਾਰਿਆਂ ਨੂੰ ਯੋਗਦਾਨ ਦਿੰਦੇ ਆ, ਵੀ ਰੱਬ ਨੂੰ ਰੱਬ ਨੇ ਗਲਤ ਕੀਤਾ ਵਾ, ਵੀ ਜਲਦ ਤੋਂ ਜਲਦ ਉਹਨਾਂ ਨੂੰ ਠੀਕ ਕਰ ਦੇਣ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਉਹ ਉਹ ਵੀਰੇ ਦੇ ਵਿੱਚ, ਤੁਹਾਡੇ ਭਰਾ ਦੇ ਵਿੱਚ ਚੇਂਜ ਆਇਆ ਜਦੋਂ ਸਟਾਰ ਬਣੇ? ਤਾਂ ਕਦੇ ਕਦੇ ਹੁੰਦਾ ਵੀ ਭੈਣਾਂ ਨੂੰ ਵੀ ਘੱਟ ਟਾਈਮ ਦਿੰਦੇ, ਪਰਿਵਾਰ ਨੂੰ ਘੱਟ ਟਾਈਮ, ਜਾਂ ਉਵੇਂ ਹੀ ਮਿਲਦੇ ਸੀ ਜਿਵੇਂ ਪਹਿਲਾਂ ਸੀ ਰਾਜਵੀਰ ਵੀਰਾ?
ਚਲੋ ਸਾਰੇ ਆਪਦੇ ਆਪਦੇ ਉਹ ਸ਼ਡਿਊਲ 'ਚ ਬਿਜ਼ੀ ਹੋ ਜਾਂਦੇ ਨੇ, ਬਟ ਉਹ ਸਾਰਿਆਂ ਦੀ ਉਵੇਂ ਹੀ ਕੇਅਰ ਕਰਦੇ ਸੀ, ਸਾਰਿਆਂ ਨੂੰ ਉਵੇਂ ਰਿਸਪੈਕਟ ਦਿੰਦੇ ਸੀਗੇ ਅਤੇ ਸਾਰਿਆਂ ਦਾ ਆਦਰ ਸਤਿਕਾਰ ਪੂਰਾ ਕਰਦੇ ਸੀ ਅਤੇ ਬਸ ਵਧੀਆ ਸੀਗਾ ਸਾਰਾ ਕੁਛ, ਇਹ ਮਾੜੀ ਹੋਈ ਆ ਹਾਲਾਤ, ਵਧੀਆ ਮਤਲਬ ਚੰਗਾ ਨਹੀਂ ਹੋਇਆ ਉਹਨਾਂ ਨਾਲ ਜੋ ਹੋਇਆ।
ਠੀਕ ਹੈ। ਹੂੰ ਠੀਕ ਹੈ, ਠੀਕ ਹੈ, thank you ਭੈਣੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਰਾਜਵੀਰ ਜਵੰਦਾ ਦੇ ਚਾਚੀ ਜੀ ਨੇ, ਇਹ ਉਹਨਾਂ ਦੇ ਚਾਚਾ ਜੀ ਦਾ ਘਰ ਆ। ਤਾਂ ਪਿਛਲੇ ਪਾਸੇ ਜਿਹੜਾ ਹੈਗਾ ਰਾਜਵੀਰ ਜਵੰਦਾ ਦਾ ਜੱਦੀ ਘਰ ਹੈ, ਜਿੱਥੇ ਉਹ ਪਹਿਲਾਂ ਰਹਿੰਦੇ ਸੀ, ਪਰ ਕੁਝ ਕਾਰਨਾਂ ਕਰਕੇ ਫਿਰ ਉਹ ਮੋਹਾਲੀ ਜਾਂ ਚੰਡੀਗੜ੍ਹ ਸ਼ਿਫਟ ਹੋ ਗਏ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਬਾਈਕ ਰਾਈਡਿੰਗ ਦੇ ਦੌਰਾਨ ਹਾਦਸਾ ਹੋ ਜਾਂਦਾ, ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਉਹਨਾਂ ਦੀ ਜਿਹੜੀ ਬਾਈਕ ਆ ਇੱਕ ਅਵਾਰਾ ਪਸ਼ੂ ਦੇ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਰਾਜਵੀਰ ਜਵੰਦਾ ਦਾ ਜਿਹੜਾ ਦੱਸਿਆ ਭਿਆਨਕ ਐਕਸੀਡੈਂਟ ਹੋਇਆ, ਬ੍ਰੇਨ ਡੈਡ ਤੱਕ ਦੀਆਂ ਗੱਲਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ। ਤਾਂ ਤੁਹਾਨੂੰ ਹੁਣ ਰਾਜਵੀਰ ਜਵੰਦਾ ਦਾ ਉਹ ਜੱਦੀ ਘਰ ਵੀ ਦਿਖਾਵਾਂਗੇ ਜਿੱਥੇ ਰਾਜਵੀਰ ਜਵੰਦਾ ਅ, ਰਹਿੰਦੇ ਸਨ। ਇਹ ਰਾਜਵੀਰ ਜਵੰਦਾ ਦੀ ਕੋਠੀ ਹੈ। ਡੇਲੀ ਪੋਸਟ ਪੰਜਾਬੀ ਤੇ ਐਕਸਕਲੂਸਿਵ ਤਸਵੀਰਾਂ ਪਿੰਡ ਪੋਨਾ ਜਗਰਾਉਂ ਨੇੜਿਓਂ ਦਿਖਾ ਰਹੇ ਹਾਂ। ਤਾਂ ਇਹ ਉਹ ਘਰ ਆ ਜਿੱਥੇ ਰਾਜਵੀਰ ਜਵੰਦਾ ਰਹਿੰਦੇ ਸੀ। ਬੇਸ਼ੱਕ ਰਾਜਵੀਰ ਜਵੰਦਾ ਨੇ ਖੂਬ ਤਰੱਕੀ ਕਰ ਲਈ ਸੀ, ਪਰ ਫਿਰ ਵੀ ਉਹ ਪਿੰਡ ਦੇ ਨਾਲ ਜੁੜੇ ਹੋਏ ਸੀ। ਜਿਵੇਂ ਕਿ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਨੇ ਵੀ ਇਹ ਗੱਲ ਦੱਸੀ ਹੈ ਕਿ ਜਦੋਂ ਉਹਨਾਂ ਨੂੰ ਇਹ ਗੱਲ ਦੱਸੀ ਗਈ ਕਿ ਆਪਾਂ ਹੜ੍ਹ ਪੀੜਤਾਂ ਦੀ ਸੇਵਾ ਕਰਨੀ ਹੈ, ਤਾਂ ਰਾਜਵੀਰ ਜਵੰਦਾ ਨੇ ਵੀ ਇਹ ਗੱਲ ਦੇ ਵਿੱਚ ਹਾਮੀ ਭਰੀ ਕਿ ਮੈਨੂੰ ਜੋ ਹੁਕਮ ਲਾਓਗੇ ਮੈਂ ਉਹ ਹੁਕਮ ਮੰਨਣ ਦੇ ਲਈ ਤਿਆਰ ਹਾਂ, ਜਿਵੇਂ ਕਹੋਗੇ ਉਵੇਂ ਮੈਂ ਕਰ ਲਵਾਂਗਾ। ਤਾਂ ਤੁਸੀਂ ਦੇਖ ਸਕਦੇ ਹੋ ਇਹ ਰਾਜਵੀਰ ਜਵੰਦਾ ਦਾ ਜੱਦੀ ਘਰ ਹੈ ਜਿੱਥੇ ਰਾਜਵੀਰ ਜਵੰਦਾ ਰਹਿੰਦੇ ਸਨ। ਤਾਂ ਇਹ ਉਹਨਾਂ ਦੀ ਆਲੀਸ਼ਾਨ ਕੋਠੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਗਾਇਕੀ ਦੇ ਵਿੱਚ ਆਉਣ ਤੋਂ ਪਹਿਲਾਂ, ਪ੍ਰੋਫੈਸ਼ਨਲ ਗਾਇਕੀ ਦੇ ਵਿੱਚ ਆਉਣ ਤੋਂ ਪਹਿਲਾਂ ਉਹ ਪੰਜਾਬ ਪੁਲਿਸ ਦੇ ਵਿੱਚ ਵੀ ਉਹਨਾਂ ਦੀਆਂ ਸੇਵਾਵਾਂ ਦਿੱਤੀਆਂ ਨੇ। ਤਾਂ ਬੇਹੱਦ ਮੰਦਭਾਗੀ ਖਬਰ ਨਿਕਲ ਕੇ ਮਿਊਜ਼ਿਕ ਇੰਡਸਟਰੀ ਤੋਂ ਸਾਹਮਣੇ ਆਈ ਹੈ। ਇੱਕ ਤੋਂ ਬਾਅਦ ਇੱਕ ਜਿਹੜੀਆਂ ਮੰਦਭਾਗੀਆਂ ਖਬਰਾਂ ਇੰਡਸਟਰੀ ਤੋਂ ਨਿਕਲ ਕੇ ਸਾਹਮਣੇ ਆਈਆਂ, ਤੇ ਜਿਉਂ ਹੀ ਇਹ ਖਬਰ ਇੰਡਸਟਰੀ ਦੇ ਉਸ ਵੱਡੇ ਕਲਾਕਾਰ ਦੇ ਨਿਕਲ ਕੇ ਸਾਹਮਣੇ ਆਈ ਤਾਂ ਹਰ ਕੋਈ ਚਿੰਤਤ ਹੈ, ਹਰ ਕੋਈ ਦੁੱਖ ਦੇ ਵਿੱਚ ਡੁੱਬਿਆ ਹੋਇਆ ਤੇ ਅਰਦਾਸਾਂ ਕਰ ਰਿਹਾ, ਦੁਆਵਾਂ ਕਰ ਰਿਹਾ, ਚਾਹੇ ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਹੋਣ, ਹਰ ਇੱਕ ਨੂੰ ਹੈ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਸਿਹਤਯਾਬ ਹੋਣ, ਠੀਕ ਹੋਣ, ਕਿਉਂਕਿ ਰਾਜਵੀਰ ਜਵੰਦਾ ਸਟੇਜ ਦਾ ਇੱਕ ਐਸਾ ਕਲਾਕਾਰ ਹੈ, ਸਟੇਜ ਦਾ ਇੱਕ ਐਸਾ ਧਨੀ ਹੈ ਜਿਸ ਦੀ ਗਾਇਕੀ ਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਚਮਕ ਬਖੇਰੀ ਹੈ। ਗਾਇਕੀ ਦੇ ਨਾਲ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਮੱਲਾਂ ਮਾਰੀਆਂ ਨੇ। ਤਾਂ ਰਾਜਵੀਰ ਜਵੰਦਾ ਦੇ ਜੱਦੀ ਪਿੰਡ ਪੋਨਾ ਤੋਂ ਤਸਵੀਰਾਂ ਦਿਖਾ ਰਹੇ ਹਾਂ।